ਸੱਚੀ ਅਕਾਲ ਜੀ ਉਮੀਦ ਕਰਨੇ ਆ ਬਿਲਕੁਲ ਵਧੀਆ ਵਗੈਰਾ ਤੋ ਵਨ ਉਚਾਰਦੀ ਕਲਾਚੇ ਰੱਖੇ ਇੱਥੇ ਜੀ ਬਹੁਤ ਵਧੀਆ ਤੇ ਵੱਡੀ ਚੀਜ਼ ਹੋਈ ਏ ਪੰਜਾਬੀ ਆ ਗਏ ਨੇ ਤੇ ਪੰਜਾਬੀ ਛਾ ਗਏ ਨੇ ਇੱਥੇ ਅਮਰੀਕਾ ਨੇ ਸਿੱਖ ਸਰਦਾਰਾਂ ਦੇ ਬੱਚਿਆਂ ਵਾਸਤੇ ਕੀਤਾ ਹੈ ਵੱਡਾ ਐਲਾਨ ਇੱਥੇ ਸਿੱਖ ਸਰਦਾਰਾਂ ਦੇ ਬੱਚਿਆਂ ਲਈ ਕੀ ਐਲਾਨ ਕੀਤਾ ਇਸ ਵੀਡੀਓ ਦੇ ਵਿੱਚ ਜਾਣਾਂਗੇ वीडियो आखिर तक देखनी है पहला वीडियो जानकारी हासिल करा फिर मजीद चर्चा करा अदा तुम चैनल पर नवे हो तो बेनती है कि चैनल में सबसक्राइब कर लो तो बैलआइकॉन भी क्लिक करो असो चलते हैं वेखते हैं वीडियो लत्स करो का खालसा वाहेगुरु जी की फतेह दोस्तों अमेरिका से सिखों के लिए एक बहुत बड़ी खुशी की खबर निकल कर सामने आई है और यह खबर अमेरिका के हाम किंटन स्कूल और सिख बच्चों के साथ संबंधित है दोस्तों जैसा आप सभी जानते हैं कि हमारे अपने भारत देश में ऐसे कई स्कूल हैं जहां सिख बच्चों के कड़े और किरपान उतरवा दिए गए थे पिछले समय में आपने ऐसी खबरें सोशल मीडिया के ऊपर अक्सर देखी होंगी पर दूसरी तरफ अमेरिका जैसे देश में सिखों को उनके एक्स्ट्रा हक दिए जा रहे हैं धार्मिक स्वतंत्रता दी जा रही है अमेरिका के जिला मैसा

इंच का होगा बच्चा स्कूल या कैंपस में कहीं पर भी श्री साहिब को म्यान से बाहर नहीं निकालेगा बच्चों को साबित करना होगा बच्चों का अच्छा किरदार होना चाहिए इस तरह की काफी सारी शर्तें इस एग्रीमेंट के अंदर लिखी गई हैं बच्चों के माता पिता इस एग्रीमेंट के ऊपर साइन करेंगे और फिर बच्चे स्कूल में श्री साहिब पहनकर जा सकेंगे हापकिंटन स्कूल जिला में में पहला ऐसा स्कूल हो सकता है जिसने सिख धर्म में सिख छात्रों को कृपाण उनकी धार्मिक पहचान के हिस्से के रूप में पहना जाने वाला एक छोटा सा सुस्त ब्लेड जिसे श्री साहिब कहा जाता है एक खुंडा श्री साहिब ब्लेड ले जाने की अनुमति दी है नीति का पालन सुनिश्चित करने के लिए जिले में और भी कई जगह के ऊपर परिवार के साथ बैठक की जा सकती है दोस्तों आपको यह खबर और अपडेट कैसी लगी हमें कमेंट करके जरूर अपडेट के बहुत बढ़िया लग गया है ਨਪਾਰਕਲੇ ਸਕੂਲੇ ਜਾ ਸਕਦੇ ਨਹੀਂ ਉਹ ਬੱਚੇ ਜਿਨ੍ਹਾਂ ਨੇ ਅੰਮ੍ਰਿਤ ਚੱਕਿਆ ਤੇ ਉਹ ਆਪਣੇ ਨਾਲ ਜਿਹੜਾ ਇੱਕ ਬਲੇਡ ਇੱਕ ਜਿਹੜਾ ਛੋਟਾ ਜਿਹਾ ਵੈਪਨ ਹੁੰਦਾ ਹੈ ਉਹ ਵੀ ਆਪਣੇ ਨਾਲ ਲੈ ਕੇ ਜਾ ਸਕਦੇ ਨਹੀਂ ਤੇ ਅਮਰੀਕਾ ਨੇ ਸਿੱਖਾਂ ਦੇ ਲਈ ਆਪਣੇ ਰੂਲਸ ਬਦਲ ਦਿੱਤੇ ਨੇ ਇੱਥੇ ਜਿਹੜੀ ਵੈਪਨ ਦੀ ਇੱਕ ਰੂਲ ਹੈ ਉਹਨੂੰ ਬਦਲ ਦਿੱਤਾ ਹੈ ਐਨਾ ਸਿੱਖ ਬੱਚਿਆਂ ਵਾਸਤੇ ਬਹੁਤ ਵੱਡਾ ਕੰਮ ਕੀਤਾ ਅਮਰੀਕਾ ਨੇ ਇਹੋ ਜਿਹੀ ਰਿਸਪੈਕਟ ਤੇ ਇਹੋ ਜਿਹੀ ਮੁਹੱਬਤ ਸਿੱਖਾਂ ਨੂੰ ਇੰਡੀਆ ਦੇ ਵਿੱਚ ਵੀ ਮਿਲਣੀ ਚਾਹੀਦੀ ਏ ਇੰਡੀਆ ਦੇ ਵਿੱਚ ਵੀ ਇਹ ਸਾਰੇ ਕਾਨੂੰਨ ਲਾਗੂ ਹੋਣੇ ਚਾਹੀਦੇ ਨੇ ਜਦ ਇੰਡੀਆ ਨੂੰ ਵੇਖੀਏ ਤੇ ਇੰਡੀਆ ਚ ਬਹੁਤ ਸਾਰੇ ਲੋਕਾਂ ਨੂੰ ਇਹੋ ਜਿਹੀ ਜਗ੍ਹਾ ਤੇ ਜਾਣ ਦੀ ਇਜਾਜ਼ਤ ਨਹੀਂ ਹੁੰਦੀ ਸਿੱਖ ਸਰਦਾਰਾਂ ਨੂੰ ਇਹੋ ਜਿਹੀ ਜਗ੍ਹਾ ਤੇ ਜਾਣ ਦੀ ਇਜਾਜ਼ਤ ਨਹੀਂ ਹੁੰਦੀ ਤੇ ਉਹਨਾਂ ਨੂੰ ਕਹਾਂ ਜਾਂਦਾ ਹੈ ਕਿ ਤੁਸੀਂ ਆਪਣੀ ਕਿਰਪਾਨ ਲਾਓ ਤੇ ਫਿਰ ਤੁਸੀਂ ਅੰਦਰ ਜਾ ਸਕਦੇ ਹੋ ਤੇ ਇੱਥੇ ਇਹ ਚੀਜ਼ ਬਹੁਤ ਵੱਡੀ ਹੈ ਕਿ ਸਿੱਖ ਸਰਦਾਰਾਂ ਲਈ ਅਮਰੀਕਾ ਬਹੁਤ ਵੱਡੇ ਵੱਡੇ ਸਟੈਪ ਲੈਂਦਾ ਪਿਆ ਤੇ ਹਰ ਦਿਨ ਸਿੱਖ ਸਰਦਾਰਾਂ ਲਈ ਆਸਾਨੀ ਤੇ ਉਹਨਾਂ ਦੇ ਰਿਲੀਜੀਅਸ ਰਿਸਪੈਕਟ ਦੇ ਵਿੱਚ ਇਹੋ ਜੇ ਰੂਲਸ ਦੇ ਵਿੱਚ ਤਬਦੀਲੀ ਕੀਤੀ ਜਾਂਦੀ ਪਈ ਹੈ ਜਿਹੜੀ ਸਰਦਾਰਾਂ ਨੂੰ ਦੁਨੀਆ ਦੇ ਵਿੱਚ ਉਹਨਾਂ ਦਾ ਮਕਾਮ ਜਿਹੜਾ ਹੈ ਹੋਰ ਉੱਤੇ ਲੈ ਕੇ ਜਾਂਦਾ ਪਿਆ ਤੇ ਤੁਸੀਂ ਕੀ ਕਹੋਗੇ ਇਸ ਨਵੇਂ ਤੇ ਅਹਿਮ ਅਨਾਉਂਸਮੈਂਟ ਬਾਰੇ ਨੂੰ ਲੈ ਕੇ ਅਮਰੀਕਾ ਨੇ ਜਿਹੜੀ ਵੱਡੀ ਚੇਂਜਿੰਗ ਕੀਤੀ ਆਪਣਾ ਰੂਲ ਨੂੰ ਆਪਣੇ ਸਕੂਲ ਦੇ ਰੂਲ ਨੂੰ ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ ਉਹ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ ਆਪਣਾ ਖਿਆਲ ਰੱਖੋ ਫਿਰ ਚੱਲਦਾ ਹੀ ਤੁਹਾਡੇ ਫਿਰ ਮੁਲਾਕਾਤ ਹੋਣੀ ਸੱਚੀ ਕਾਲ ਜੀ